ਤੇ ਆਦੇ ਹੁੰਦੇ ਨਾ ਜਦੋਂ ਬੰਦੇ ਕੋਲ ਪੈਸਾ ਆ ਜੇ, ਇੱਕ ਤਾਂ ਬਾਲ ਝੜਨ ਲੱਗ ਜਾਂਦੇ ਆ, ਇੱਕ ਬੰਦਾ ਸਭ ਤੋਂ ਪਹਿਲਾਂ ਪਿੰਡ ਹੀ ਛੱਡਦਾ। ਆ ਜਾ ਚੱਲ ਗਏ ਯਾਰ ਆਪਾਂ। ਉਹ ਆ ਜਾ ਯਾਰ ਮਾਨ ਸਾਹਿਬ, ਆ ਜਾ ਯਾਰ, ਉਹ ਮਾਨ ਸਾਹਿਬ ਆ ਜਾ ਯਾਰ। ਸਬਸਕ੍ਰਾਈਬ ਕਰ ਦੇਣਾ ਆਪਣਾ ਚੈਨਲ, ਕਹਿ ਦਿਓ ਮਾੜਾ ਜਿਹਾ।
ਆਹਾ, ਬਹੁਤ ਚੰਗਾ ਨਾ ਮੈਂ।
ਤੇ ਇਹ ਸੇਲ ਕਰਨਾ ਚਾਚਾ ਹੁਣ ਮੁੱਕਰ ਦਾ ਪੰਜਾਹ ਰੱਖਿਆ ਤੇ ਨੇ ਲੱਗ ਗਿਆ ਕੋਈ।
ਪੰਜਾਹ ਹਜ਼ਾਰ ਰੱਖਿਆ ਸੀ, ਇਹਨੇ ਲੱਗ ਗਿਆ।
ਹਾਂ, ਪੰਜਾਹ ਹਜ਼ਾਰ।
ਅਸੀਂ ਦਿੰਦੇ ਹਾਂ ਪੰਜਾਹ ਰੁਪਏ।
ਹਾਂ, ਇਹ ਸਾਡੇ ਵੇਲੇ ਵੀ ਇਹੀ ਰਿਵਾਜ ਹੁੰਦਾ ਸੀ ਤੇ ਅੱਜ ਵੀ ਇਹ ਰਿਵਾਜ ਹੈ। ਬਹੁਤ ਸਾਲ ਹੋ ਗਏ ਵੇਂਦੇ ਨੂੰ। ਕਿੰਨੇ ਦਾ ਜੀ ਇਹ? ਛੁੱਟੀ ਮਾਰੀ ਅੱਜ?
ਹਾਂ, ਛੁੱਟੀ ਮਾਰੀ ਮਾਰੀ ਆ, ਮਾਰੀ।
ਮਾਰੀ ਹੈ ਕਿ ਹੈਗੀ ਹੈ? ਮਾਰੀ ਹੈ।
ਮੈਂ ਵੀ ਛੁੱਟੀ ਮਾਰੀ ਸੀ।
ਸਾਰਿਆਂ ਨੇ ਛੁੱਟੀ ਮਾਰੀ ਆ।
ਤੁਹਾਡਾ ਤਾਂ ਮੈਨੂੰ ਤੁਹਾਡੇ ਤੋਂ ਤਾਂ ਮੈਨੂੰ ਪਹਿਲੇ ਉਮੀਦ ਹੀ ਸੀ। ਆਹ ਚੀਜ਼ ਬਾਲ ਬਹੁਤ ਖਰਾਬ ਕਰਦੀ ਹੈ। ਇਹ ਉੱਨੀ ਇੱਕੀ ਦਾ ਫਰਕ ਹੀ ਹੈ। ਇਹ ਤਾਂ ਪੰਜਾਹ ਲੱਗ ਗਿਆ, ਆਪਾਂ ਦਿੰਦੇ ਪੰਜਾਹ ਰੁਪਏ ਮੁਰਗੇ ਚਿੱਟੇ ਦੇ। ਦਸ ਚਾਚਾ ਯਾਰ ਬੋਲ। ਪਊਆ ਲਿਆ ਦੇ, ਪਊਆ ਲਿਆ ਦੇਣ ਇੱਕ।
ਹੂੰ। ਉਹ ਚੱਲ ਸਤਾਰਾਂ ਚ ਹੋ ਜੂ।
ਬਸ ਠੀਕ ਹੈ ਯਾਰ, ਡਨ। ਤੁਸੀਂ ਵੇਖ ਲਓ ਵੀ ਸਾਡੇ ਬਜ਼ੁਰਗਾਂ ਦੇ ਵਾਲ ਦਾੜੀ ਇਹੀ ਕੱਟਦਾ ਹੁੰਦਾ ਤੇ ਸਾਡੇ ਵੀ ਇਹੀ ਕੱਟਦਾ।
ਵਿੱਚ ਪੈਲਸ ਦੇ ਲੱਗੀਆਂ ਰੌਣਕਾਂ, ਉਹ ਸਭ ਨੇ ਸ਼ਗਨ ਮਨਾਇਆ ਵੀਰਾ ਮਹਿਲਾਂ ਤੋਂ, ਬਾਬੇ ਦਾ ਬਣਾਇਆ ਬਾਬੇ ਦਾ ਬਣਾਇਆ ਵੀਰਾ ਮਹਿਲਾਂ ਤੋਂ।
ਹਾਂ ਵੀ ਦੋਸਤੋ, ਇਹ ਹੈ ਜੀ ਸਾਡਾ ਚਾਚਾ ਬੁੱਧਰਾਮ। ਤੇ ਬਚਪਨ ਤੋਂ ਮੈਂ ਵੇਹਣਾ ਆਉਣਾ, ਉਹੋ ਜਿਹੇ ਦਾ ਉਹੋ ਜਿਹਾ ਹੀ ਪਿਆ। ਤੁਸੀਂ ਵੇਖ ਲਓ ਵੀ ਸਾਡੇ ਬਜ਼ੁਰਗਾਂ ਦੇ ਵਾਲ ਦਾੜੀ ਇਹੀ ਕੱਟਦਾ ਹੁੰਦਾ ਤੇ ਸਾਡੇ ਵੀ ਇਹੀ ਕੱਟਦਾ। ਤੇ ਦਾੜੀ ਦਾ ਤਾਂ ਐਡਾ ਮਾਹਰ ਬੰਦਾ ਨਾ ਗੱਲਾਂ ਹੀ ਛੱਡ ਦਿਓ। ਤੇ ਅੱਜ ਕੱਲ੍ਹ ਰਿਹਾਇਸ਼ ਨੇ ਮਲੋਟ ਕਰ ਲਈ ਬਾਈ ਦਿਉਣ ਖੇੜੇ ਦਾ। ਤੇ ਆਦੇ ਹੁੰਦੇ ਨਾ ਜਦੋਂ ਬੰਦੇ ਕੋਲ ਪੈਸਾ ਆ ਜੇ, ਇੱਕ ਤਾਂ ਬਾਲ ਝੜਨ ਲੱਗ ਜਾਂਦੇ ਆ, ਇੱਕ ਬੰਦਾ ਸਭ ਤੋਂ ਪਹਿਲਾਂ ਪਿੰਡ ਹੀ ਛੱਡਦਾ। ਤੇ ਉਹੀ ਗੱਲ ਹੈ, ਉੱਥੇ ਵੀ ਪੂਰਾ ਤਕੜਾ ਪੁਲ ਦੇ ਨਾਲ ਇਹਨਾਂ ਦਾ ਆਪਦਾ ਸੈਲੂਨ ਹੈ। ਤੇ ਗਾਂਹ ਬੇਟੇ ਵੀ ਬੜੇ ਕੰਮ ਵਾਲੇ ਨਿਕਲੇ, ਆਪਦਾ ਘਰ ਘੁਰ ਲੈ ਲਿਆ। ਚਾਰ ਰੁਪਈਆਂ ਚ ਆ ਬਈ। ਚੱਲਦੀਆਂ ਨਾ ਮਸ਼ੀਨਾਂ ਦੂਜੀਆਂ ਇਲੈਕਟ੍ਰਿਕ, ਐਵੇਂ ਹੀ ਗੱਲ। ਕੋਟ ਕੂਟ ਪੂਰੇ ਮਹਿੰਗੇ ਬਾਹਰ ਬੂਰ ਵਾਲੇ ਪਾਏ ਆ। ਐਨਕਾਂ ਊਨਕਾਂ ਵੀ ਐ ਨਹੀਂ ਵੀ ਆਮ ਜਿਹੜੀਆਂ ਲੱਗੀਆਂ ਹੁੰਦੀਆਂ ਆਪਣੇ, ਮੈਂ ਤਾਂ ਥੀਏਟਰ ਵਾਲੀਆਂ ਲਾ ਕੇ ਤੁਰਿਆ ਫਿਰਦਾ ਹੁੰਦਾ, ਇਹ ਤਾਂ ਪੂਰੀਆਂ ਮਹਿੰਗੀਆਂ ਲਾਉਂਦਾ। ਆਹ ਮੋਟਰਸਾਈਕਲ ਬਈ ਇਹਨੇ ਰੱਖਿਆ ਹੈਗਾ ਪਿੰਡ 'ਚ ਗੇੜੇ ਗੂੜੇ ਲਾਉਣ ਨੂੰ, ਤੇ ਵੈਸੇ ਕਾਰ ਤੇ ਆਉਂਦਾ। ਤੁਸੀਂ ਵੇਖੋ, ਵਾਹ ਵੀ ਹੱਥ ਨੇ ਨਾਲੇ ਸ਼ੌਕੀਨ ਵੀ ਇੰਗਲਿਸ਼ ਦਾ ਹੈ। ਕਿਆ ਬਾਤ ਹੈ, ਓਕੇ ਰਿਪੋਰਟ ਆ ਜਾਵਾਂ। ਬਾਕੀ ਆ ਵੀ ਚਾਚੇ ਦੇ ਸੰਦ ਹੈ, ਮਸ਼ੀਨਾਂ ਮਸ਼ਾਨਾ, ਧਾਗੇ ਵਾਲੀ ਮਸ਼ੀਨ ਤੇ ਆ ਵਿੱਚ ਆ ਪਤਾ ਨਹੀਂ ਬਾਹਰਲਾ ਰੱਖੀ ਬੈਠਾ ਜੁਗਾੜ ਕੋਈ ਆਪਦਾ ਪੂਰਾ ਵੀ। ਵਾਹ ਬਈ ਵਾਹ, ਮਾਨ ਸਾਹਿਬ ਕਿਵੇਂ ਹੋ? ਠੀਕ ਹੋ?
ਠੀਕ ਹੈ ਕਹਿ ਬਾਈ।
ਕਿੱਥੇ ਆਨੇ ਹੋ ਦੱਸ ਦਿਓ। ਹਾਂ ਮਾਨ ਸਾਹਿਬ ਕਿੱਥੇ ਆਨੇ ਫਿਰ ਆਪਾਂ ਦੱਸ ਮਾੜਾ ਜਾਣਕਾਰੀ ਤੂੰ ਦੇ ਲੋਕਾਂ ਨੂੰ ਕੀ ਕਰਨਾ।
ਵਧੀਆ। ਬਠਿੰਡੇ ਬਠਿੰਡੇ ਤੇ ਵਿਆਹ ਤੇ ਜਾਂਦੇ ਆ ਤੇ
ਓਕੇ, ਪਰ ਜਿਵੇਂ ਟਾਈਮ ਆਇਆ ਮੈਨੂੰ ਲੱਗਦਾ ਵੀ ਆਪਾਂ ਹੱਥ ਨਹੀਂ ਪਹੁੰਚਾਂਗੇ ਅੱਜ। ਹੋਰ ਮਾਨ ਸਾਹਿਬ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਨਿਮਰਤ ਨੇ ਨੀ ਚਾਹ ਪੀਣੀ?
ਸਮਰੀਤ ਕਿਵੇਂ ਆ?
ਠੀਕ ਆ।
ਤਕੜੀ ਆ ਤਿਆਰੀ ਪੂਰੀ ਵਿਆਹ ਦੀ?
ਠੀਕ ਆ, ਵਧੀਆ ਪੂਰੀ। ਹਾਂ।
ਹੈਲੋ, ਹਾਂਜੀ ਚਾਚਾ ਜੀ ਠੀਕ ਹੋ?
ਵਧੀਆ।
ਆ ਜਾ, ਚੱਲ ਗਏ ਯਾਰ ਆਪਾਂ। ਉਹ ਆ ਜਾ ਯਾਰ ਮਾਨ ਸਾਹਿਬ, ਆ ਜਾ ਯਾਰ, ਉਹ ਮਾਨ ਸਾਹਿਬ ਆ ਜਾ ਯਾਰ।
ਲੈ video ਤਾਂ ਬਣਾ ਲਾ ਯਾਰ ਬਾਈ।
ਪਟਵੀਰ ਕਿੱਧਰ ਗਿਆ ਮਾਨ?
ਉਹ ਫਿਰਦੀ ਚਾਹ ਪੀ ਜਾਂਦਾ।
ਚਾਹ ਪੀ ਜਾਂਦਾ। ਤੁਸੀਂ ਪੀ ਲਈ ਚਾਹ?
ਹਾਂਜੀ, ਨਹੀਂ ਮੈਂ ਨਹੀਂ ਪੀਤੀ ਮੈਂ ਮੈਂ ਨੀ ਮੈਂ
ਤੁਸੀਂ ਜੀ ਪੀ ਲਈ? ਕਿਉਂ ਫਿਰ ਤੁਸੀਂ ਕੋਈ ਜੂਸ ਵਗੈਰਾ ਪੀ ਲਓ।
ਨਹੀਂ ਬਸ ਬਸ ਮੈਂ
ਹੈਂ ਕਿ ਲੱਸੀ ਪੀ ਕੇ ਆਏ ਹੋ? ਆ ਜਾਓ ਫਿਰ ਮੜਾ ਆਪਾਂ ਮੜਾ ਪਿੰਡ ਦੇ ਕਣੀ ਚਾਨਣਾ ਪਾ ਦਈਏ। ਅਸਲ ਅਸੀਂ ਇਸ ਵਕਤ ਹੈਗੇ ਹਾਂ ਜੀ ਮਸ਼ਾਣੇ ਪਿੰਡ 'ਚ, ਤੇ ਸਾਡੇ ਸਿਸਟਰ ਨੇ ਇੱਥੇ, ਤੇ ਨਾਲ ਹੀ ਹੈ ਜੀ ਭਾਰਤ ਮਾਲਾ ਰੋਡ। ਛੁੱਟੀ ਮਾਰੀ ਅੱਜ?
ਹਾਂ, ਛੁੱਟੀ ਮਾਰੀ ਮਾਰੀ ਆ ਮਾਰੀ।
ਮਾਰੀ ਹੈ ਕਿ ਹੈਗੀ ਹੈ? ਮਾਰੀ ਹੈ।
ਮੈਂ ਵੀ ਛੁੱਟੀ ਮਾਰੀ ਸੀ।
ਸਾਰਿਆਂ ਨੇ ਛੁੱਟੀ ਮਾਰੀ ਆ।
ਤੁਹਾਡਾ ਤਾਂ ਮੈਨੂੰ ਤੁਹਾਡੇ ਤੋਂ ਤਾਂ ਮੈਨੂੰ ਪਹਿਲੇ ਉਮੀਦ ਹੀ ਸੀ, ਕਿਉਂਕਿ ਭਰਾ ਫਿਰ ਆਪਣੀ ਹੋ ਤੁਸੀਂ ਕਹਿਣੀ।
ਹਾਂਜੀ।
ਹੋਰ ਵਧੀਆ, ਕਿਵੇਂ ਚੱਲ ਰਹੀ ਪੜ੍ਹਾਈ ਅੱਜ ਕੱਲ੍ਹ?
ਹਾਂਜੀ। ਵਧੀਆ।
ਬੜੀਆ।
ਹਾਂਜੀ।
ਕਿੰਨੀ ਛੁੱਟੀਆਂ ਸੀਗੀਆਂ?
ਸਾਨੂੰ ਸੀਗੀਆਂ ਚੌਦਾਂ ਪੰਦਰਾਂ।
ਅੱਠ ਤਰੀਕ ਤੱਕ ਸੀ।
ਹਾਂਜੀ।
ਓਕੇ ਓਕੇ ਓਕੇ, ਹੋਰ ਵਧੀਆ, ਤਿਆਰੀ ਹੈ ਪੂਰੀ? ਹੁਣ ਚੱਲ ਗਏ ਫਿਰ ਵਿਆਹ ਤੇ? ਚੱਲ ਗਏ ਮਾਨ ਸਾਹਿਬ? ਚਲੋ ਫਿਰ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਬਾਕੀ ਤੁਹਾਨੂੰ ਜਾਣਕਾਰੀ ਪਹਿਲਾਂ ਮਿਲ ਹੀ ਚੁੱਕੀ ਹੈ, ਅਸੀਂ ਪਹੁੰਚ ਚੁੱਕੇ ਹਾਂ ਜੀ ਵਿਆਹ ਤੇ, ਤੇ ਜਾ ਕੇ ਕਰਦੇ ਬ੍ਰੇਕਫਾਸਟ ਤੇ ਫਿਰ ਤੁਹਾਡੇ ਰੂਬਰੂ ਹੁੰਨੇ ਆ। ਧੁੱਪ ਅੱਜ ਨਿਕਲੀ ਆਈ।
ਉਹਨਾਂ ਦੀ ਤੋੜਾ ਵੀ ਤੋੜ ਹੋ ਵਿੱਚ ਪੈਲਸ ਦੇ ਲੱਗੀਆਂ ਰੌਣਕਾਂ, ਹੋ ਵਿੱਚ ਪੈਲਸ ਦੇ, ਹੋ ਵਿੱਚ ਪੈਲਸ ਦੇ ਲੱਗੀਆਂ ਰੌਣਕਾਂ। ਉਹ ਸਭ ਨੇ ਸ਼ਗਨ ਮਨਾਇਆ ਵੀਰਾ ਮਹਿਲਾਂ ਤੋਂ, ਬਾਬੇ ਦਾ ਬਣਿਆ ਵੀਰਾ, ਬਾਬੇ ਦਾ ਬਣਿਆ ਵੀਰਾ ਮਹਿਲਾਂ ਤੋਂ, ਬਾਬੇ ਦਾ ਬਣਿਆ ਵੀਰਾ ਮਹਿਲਾਂ ਤੋਂ।
ਓਏ ਕਾਫੀ ਲੈ ਲਾ ਤੂੰ। ਜਦੋਂ ਵਿਆਹ ਤੇ ਆ ਜਾਂਦੇ ਆ, ਜਵਾਕ ਇੱਕ ਚੀਜ਼ ਦੀ ਬਹੁਤ ਮੰਗ ਕਰਦੇ ਹੁੰਦੇ ਆ, ਆ ਖੇਡਾਂ ਦੀ। ਕੀ ਲੈਣਾ ਕਰ ਮੈਂ ਦੱਸ? ਬਲਬਲਾ ਦਿਓ ਜੀ ਇੱਕ। ਤੇ ਇਹ ਸਾਡੇ ਵੇਲੇ ਵੀ ਇਹੀ ਰਿਵਾਜ ਹੁੰਦਾ ਸੀ ਤੇ ਅੱਜ ਵੀ ਇਹ ਰਿਵਾਜ ਹੈ, ਬਹੁਤ ਸਾਲ ਹੋ ਗਏ ਵੇਂਦੇ ਨੂੰ। ਕਿੰਨੇ ਦਾ ਜੀ ਇਹ? ਆ ਲਓ। ਖੁੱਲੇ ਨਹੀਂ, ਖੁੱਲੇ ਤੇ ਖੁੱਲੇ ਦਿੰਦੇ। ਹੁਣ ਫੋੜ ਨਾ ਲਿਓ ਚੰਗਾ। ਲਿਓ ਲਿਓ, ਪੈਸੇ ਆ ਜਾਣ ਫਿਰ ਚੱਲਦੇ ਆ।
ਕਲਰ ਸੋਹਣਾ ਹੈ ਕਿ ਹੋਰ ਲੈਣਾ? ਸੋਹਣਾ ਨਾ ਕਿ ਹੋਰ ਲੈਣਾ? ਸਹੀ ਹੈ, ਬਲੂ ਲੈਣਾ। ਆਉਂਦੇ ਹੋ ਫਿਰ ਬਦਲ ਲੈਣੇ ਆਪਾਂ, ਬਹਾਨਾ ਲਿਓ। ਲਓ ਜੀ, ਬਰਾਤ ਵੀ ਪਹੁੰਚ ਚੁੱਕੀ ਹੈ ਤੇ ਅਸੀਂ ਬਰਾਤੀ ਹਾਂ। ਬਠਿੰਡਾ ਬਠਿੰਡਾ ਵੀ ਹੁਣ ਬਹੁਤ ਤੇਜ਼ ਰਫ਼ਤਾਰ ਨਾਲ ਤਰੱਕੀ ਕਰ ਰਿਹਾ ਹੈ ਤੇ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਬਠਿੰਡੇ ਆ ਰਹੇ ਆ। ਗੁਰਨਵਾਜ, ਕੁਛ ਕਹਿਣਾ ਚਾਹੁੰਦੇ ਦੇਖਣ ਵਾਲਿਆਂ ਨੂੰ? ਸਬਸਕ੍ਰਾਈਬ ਕਰ ਦੇਣਾ ਆਪਣਾ ਚੈਨਲ, ਕਹਿ ਦਿਓ ਮਾੜਾ ਜਿਹਾ। ਨਹੀਂ ਕਹਿਣਾ?
ਆਹਾ, ਬਹੁਤ ਚੰਗਾ ਨਾ ਮੈਂ।
ਵਾਹ, ਆਹ ਚੀਜ਼ ਬਾਲ ਬਹੁਤ ਖਰਾਬ ਕਰਦੀ ਹੈ, ਡਰੋਨ। ਹਾਂ ਗੁਰਨਵਾਜ, ਦੱਸ ਫਿਰ, ਰੰਗ ਉਹ ਲੈਣਾ ਹੁਣ ਪੱਕਾ ਫਾਈਨਲ? ਚਲੋ ਫਿਰ ਉਹਨਾਂ ਨੂੰ ਆ ਜਾਣ ਦਿਓ। ਵਾਹ ਵੀ ਵਾਹ। ਲਓ ਜੀ, ਹੈਪੀ ਗੁਰਨਵਾਜ, ਧਿਆਨ ਨਾਲ ਹੁਣ ਫੁੱਟ ਨਾ ਜਾਵੇ। ਚਲੋ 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 ਚਲੋ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਇਹ ਤਾਂ ਬਚਾ ਕੇ। ਬਠਿੰਡਾ। ਆਹ ਚਿੱਟਾ ਕੁੱਕੜ ਹੈ ਜੀ ਆਪਣੇ ਚਾਚੇ ਮਹਿੰਦਰ ਕਾ, ਤੇ ਇਹ ਸੇਲ ਕਰਨਾ ਤੇ ਆ ਜਾਓ, ਵੇਹਣੇ ਆ ਕਿੰਨੇ ਰੁਪਏ ਮੰਗਦਾ, ਕੀ ਸਿਸਟਮ ਹੈ। ਚੱਲਦੇ ਆ ਚਾਚੇ ਮਹਿੰਦਰ ਕੋਲੇ। ਹਾਂ ਵੀ ਚਾਚਾ, ਕੀ ਮੰਗਦਾ ਦੱਸ, ਕਿੰਨਾ ਲੱਗੇ ਲੱਗੋ ਰੇਟ ਦਾ ਕੋਈ ਕਿ ਨਹੀਂ?
ਨਹੀਂ, ਮੈਂ ਤਾਂ ਕੁਛ ਨਹੀਂ, ਤੁਸੀਂ ਇਹ ਤੁਸੀਂ ਇਹਨਾਂ ਨੂੰ ਪੁੱਛਿਆ, ਇਹਨਾਂ ਨੂੰ ਸੱਤੂ ਵਰਗੇ
ਇਹਦਾ
ਦੱਸ ਬਈ,
ਦੱਸਣਗੇ ਵੀ ਅਸੀਂ
ਯਾਰ ਡੇਢ ਸੌ ਦਿੰਨੇ ਆ ਨਗਦ।
ਦੱਸ ਬਈ, ਦੇਣਾ ਪੰਜ ਥੱਲੇ ਨੂੰ ਆਇਆ ਕੰਮ ਬਈ।
ਪੰਜ ਸੌ ਪੰਜਾਹ ਰੁਪਏ।
ਪੱਚੀ ਰੁਪਏ।
ਤਾਂ ਵੀ ਸਹੀ ਸੀ ਦੱਸਿਆ ਤਾਂ ਕਿੰਨੇ ਦਾ ਦੇਣਾ ਯਾਰ?
ਪੰਜ ਸੌ ਰੁਪਏ ਚੱਲ ਯਾਰ ਜਾਇਜ਼।
ਨਹੀਂ, ਪੰਜ ਮੈਂ ਵੇਚਣਾ ਹੀ ਨਹੀਂ।
ਨਾਲੇ ਆਦਾ ਨਾਲੇ ਗੱਲ ਸੁਣੀ, ਪੰਜਾਹ ਹਜ਼ਾਰ ਰੱਖੀ ਜਾਂਦੇ, ਕਿਹੜਾ ਆਦਾ ਸੀ ਲੱਗ ਗਿਆ।
ਮੈਂ ਵੇ- ਮੈਂ ਵੇਚਣਾ ਨਹੀਂ ਗਿਆ ਤਾਂ ਬਹੁਤ ਲਈ ਜਾਂਦੇ ਆ।
ਮਾਸਟਰ ਕਾਹਦੇ ਪੈਸੇ ਲਾਈ ਜਾਂਦਾ ਤੂੰ?
ਕਿੰਨੇ ਲਾਈ ਜਾਂਦੇ ਤਾਂ ਵੀ?
ਓ ਯਾਰ
ਵੱਧ ਤੋਂ ਵੱਧ ਕਿੰਨੇ ਪੈਸੇ ਲੱਗੇ ਆ ਦੱਸ ਤੂੰ।
ਕੋਈ ਬੋਲੇ ਤੁਸੀਂ, ਕੋਈ ਬੋਲੇ ਤੇ ਲੀਡਰ ਕਾ ਵੀ ਵੀਹ ਹਜ਼ਾਰ। ਮੈਂ ਤਾਂ ਕਹਿਦਾ ਵੀ ਪੰਜਾਹ ਪੰਜਾਹ ਰੁਪਏ।
ਯਾਰ ਤੂੰ ਕਿੰਨਾ ਲਾਉਣਾ?
ਨਹੀਂ, ਪਹਿਲਾਂ ਕਿੰਨੇ ਆਦਾ ਸੀ?
ਪਹਿਲਾਂ ਕੁਛ ਨਹੀਂ ਆਉਂਦੀ ਅਸੀਂ ਵੀ।
ਸੌ ਵਧਾ ਯਾਰ ਤੂੰ।
ਪੰਜਾਹ ਹਜ਼ਾਰ ਆਦਾ ਸੀ। ਦੱਸ ਦੇ ਯਾਰ ਸਹੀ ਸਹੀ, ਹੁਣ ਚੁੱਪ ਹੀ ਕਰ ਗਿਆ।
ਆਵਾਜ਼ ਨਾ ਜੇ।
ਆਹੋ, ਐਵੇਂ ਲੋਕ ਮੈਨੂੰ ਗੱਪੀ ਬਣਾ ਦੇਣਗੇ।
ਨਹੀਂ ਤਾਂ ਵੀ ਫਿਰ ਵੀ ਕੋਈ ਸੋਚਿਆ ਤਾਂ ਹੋਣਾ ਰੇਟ।
ਉਹਦੇ ਉਹਦੇ ਵਾਂਗੂ ਇਹ ਰਾਜਸਥਾਨੀ ਵਾਂਗੂ, ਮਿਸਤਰੀ ਵਾਂਗੂ।
ਅਗਤੇ ਉਹਦਾ ਕਹਿੰਦਾ ਬੱਚਾ ਹੈਗਾ।
ਚਾਚਾ ਹੁਣ ਮੁੱਕਰ ਰੱਖ, ਪੰਜਾਹ ਰੱਖਿਆ ਤੇਰੇ ਨੇ ਵੀ ਲੱਗ ਗਿਆ ਕੋਈ।
ਪੰਜਾਹ ਹਜ਼ਾਰ ਰੱਖਿਆ ਤੇ ਇਹਨੇ ਲੱਗ ਗਿਆ।
ਹਾਂ,
ਢਾਈ ਤਿੰਨ ਲੱਖ।
ਬੋਲ ਪੰਜਾਹ ਯਾਰ।
ਪੰਜਾਹ ਹਜ਼ਾਰ।
ਅਸੀਂ ਦਿੰਦੇ ਹਾਂ ਪੰਜਾਹ ਰੁਪਏ।
ਹਾਂ, ਇਹ ਆਦਾ ਮੇਰਾ ਪੰਜਾਹ ਲੱਗ ਗਿਆ ਮੁਰਗੇ ਦਾ,
ਗੱਲ ਰਲੇ ਪਿਆ
ਬਸ।
ਤੇ ਉੱਨੀ ਇੱਕੀ ਦਾ ਫਰਕ ਹੀ ਹੈ। ਇਹ ਆਦਾ ਪੰਜਾਹ ਲੱਗ ਗਿਆ, ਆਪਾਂ ਦਿੰਦੇ ਪੰਜਾਹ ਰੁਪਏ ਮੁਰਗੇ ਚਿੱਟੇ ਦੇ।
ਚਲੋ ਯਾਰ, ਸੌ ਸੌ ਚ ਨਿਬੇੜੋ ਸੌਦਾ ਬਸ।
ਦਾ ਚਾਚਾ ਯਾਰ ਬੋਲ, ਪਊਆ ਲਿਆ ਦੇ,
ਲੈਤਾ ਕਿ
ਹੂੰ।
ਪਊਆ ਲਿਆ ਦੇ ਇੱਕ।
ਉਹ ਚੱਲ ਸਤਾਰਾਂ ਚ ਹੋ ਜੂ।
ਬਸ ਠੀਕ ਹੈ ਯਾਰ, ਡਨ।
ਹੂੰ ਹੂੰ ਬਸ।
ਬਾਕੀ ਗੱਲ ਕਰ,
ਤੂੰ ਬੋਲੀ ਵਾਲ ਤਾਂ ਬੋਲਦਾ ਨਹੀਂ।
ਬੋਲੀ ਬੋਲੀ ਤੇ ਜਾਂਦੇ ਹਣਾ।
ਉਹ ਨਹੀਂ ਬੋਲਦਾ।
ਇਹ ਤਾਂ ਵੀਹ ਰੁਪਏ ਵਧਾ ਤੇ ਉਹਨੇ ਇੱਕੇ ਦਾ।
ਅੱਠੀ ਰਕਮ ਵਧਾ ਦੇ।
ਹਾਂ, ਵੀਹ ਰੁਪਏ ਦਾ ਕੁਆਂਟਲ ਝੋਨੇ ਦੇ ਇੱਕੇ ਦਾ, ਉਹ ਤਾਂ ਨਹੀਂ ਵਧਾਉਂਦੇ।
ਸਹੀ ਗੱਲ ਹੈ।